ਪੈਟਰੋਲ ਪੰਪ ਦੀ CCTV footage ਜੋ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੋ ਬਾਈਕ ਸਵਾਰ ਪੈਟਰੋਲ ਪੰਪ ਦੇ ਉੱਤੇ ਤੇਲ ਪਾਉਣ ਦੇ ਬਹਾਨੇ ਆਉਂਦੇ ਨੇ ਅਤੇ ਪੈਟਰੋਲ ਪੰਪ ਦੇ ਕਰਿੰਦੇ ਦੀ ਨਗਦੀ ਜਿਹੜੀ ਹੈ ਕਿਸ ਤਰ੍ਹਾਂ ਖੋਹ ਕੇ ਫਰਾਰ ਹੁੰਦੇ ਨੇ, ਜੋ ਸਾਰੀ ਘਟਨਾ ਇਸ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੈਟਰੋਲ ਪੰਪ ਦੇ ਮਾਲਿਕ ਨੇ ਫੋਨ ਕਰਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਪੈਟਰੋਲ ਪੰਪ ਤੇ ਬਾਈਕ ਸਵਾਰ ਆਉਂਦੇ ਨੇ ਅਤੇ ਸੇਲਸਮੈਨ ਤੋਂ ਕਹਿੰਦੇ ਨੇ ਕਿ ਤੇਲ ਪਾ ਦਿਓ। ਉਸ ਤੋਂ ਬਾਅਦ ਜਦੋਂ ਸੇਲਸਮੈਨ ਤੇਲ ਪਾ ਦਿੰਦਾ ਹੈ ਤਾਂ ਉਹਨਾਂ ਨੂੰ ਉਹ ਬਾਈਕ ਸਵਾਰ ਵਿਅਕਤੀਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਪੈਸੇ ਦੀ ਲੋੜ ਹੈ, ਅਸੀਂ ਤੁਹਾਨੂੰ ਪੇਟੀਐਮ ਕਰ ਦਿੰਨੇ ਆ। ਪਰ ਸੇਲਸਮੈਨ ਨੇ ਕਿਹਾ ਕਿ ਮੇਰੇ ਕੋਲ ਪੈਸੇ ਨਹੀਂ ਨੇ ਤੇ ਉਹ ਆਪਣੇ ਦਫ਼ਤਰ ਦੇ ਵਿੱਚ ਜਾ ਕੇ ਬੈਠ ਜਾਂਦਾ ਹੈ। ਕੁਝ ਦੇਰ ਤਾਂ ਬਾਈਕ ਸਵਾਰ ਖੜੇ ਰਹਿੰਦੇ ਨੇ, ਇੱਧਰ ਉੱਧਰ ਝਾਕ ਮਾਰਦੇ ਨੇ ਕਿ ਆਖਿਰ ਕੀ ਕੀਤਾ ਜਾਵੇ, ਪਰ ਉਸ ਤੋਂ ਬਾਅਦ ਉਹ ਬਾਈਕ ਸਵਾਰ ਸੇਲਸਮੈਨ ਦੇ ਦਫ਼ਤਰ ਦੇ ਵਿੱਚ ਜਾਂਦੇ ਨੇ। ਉੱਥੇ ਸੇਲਸਮੈਨ ਦੇ ਨਾਲ ਹੱਥੋਂ ਪਾਈ ਹੁੰਦੇ ਨੇ ਅਤੇ ਸੇਲਸਮੈਨ ਦੀ ਜੇਬ ਦੇ ਵਿੱਚੋਂ ਪਏ 2500 ਰੁਪਏ ਕੱਢ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹ ਸਾਰੀ ਘਟਨਾ ਪੈਟਰੋਲ ਪੰਪ ਤੇ ਲੱਗੇ CCTV ਦੇ ਵਿੱਚ ਕੈਦ ਹੋ ਜਾਂਦੀ ਹੈ ਅਤੇ ਸਾਰੀ ਸੂਚਨਾ ਜਿਹੜੀ ਹੈ ਹੁਣ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਨੇ ਮੌਕੇ ਤੇ ਆ ਕੇ CCTV check ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਦੱਸ ਦਈਏ, ਪੁਲਿਸ ਮੁਤਾਬਕ ਜਲਦ ਹੀ ਉਹਨਾਂ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਵੇਗਾ।